ਹਾਂਜੀ, ਇਹ ਆ ਜੀ ਫੁੱਲ ਮਖਾਣੇ। ਅਸੀਂ ਅੱਜ ਬਣਾਉਣ ਲੱਗੇ ਆ ਇੱਕ ਗਰਮੀਆਂ 'ਚ ਖਾਣ ਵਾਸਤੇ, ਜਿਵੇਂ ਸਰਦੀਆਂ 'ਚ ਭਾਂਡਾ ਨਹੀਂ ਬਣਾਉਂਦੇ, ਭਾਂਡਾ ਬਣਾ ਕੇ ਖਾਈਦਾ ਸਰਦੀਆਂ ਵਿੱਚ ਗਰਮ ਚੀਜ਼ਾਂ, ਅਸੀਂ ਗਰਮੀਆਂ ਵਾਸਤੇ ਬਣਾਉਣ ਲੱਗੇ ਆ। ਸਰੀਰ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਦੇਸੀ ਆ ਫੁੱਲ ਮਖਾਣੇ। ਇਹਨੂੰ ਦੇਸੀ ਘਿਓ 'ਚ ਭੁੰਨਿਆ ਪਹਿਲਾਂ ਤੇ, ਠੀਕ ਹੈ। ਜਿਵੇਂ ਕਿਸੇ ਦੇ ਗੋਡੇ ਦੁਖਦੇ ਆ, ਲੀਵਰ ਦੀ ਕੋਈ ਵੀ ਪ੍ਰੋਬਲਮ ਹੈ, ਲੀਵਰ ਨੂੰ ਡਿਟੌਕਸ ਕਰਨ ਵਾਸਤੇ, ਕਿਡਨੀ ਨੂੰ ਡਿਟੌਕਸ ਕਰਨ ਵਾਸਤੇ, ਤੇ ਜਿਵੇਂ ਲੱਤਾਂ ਧੂ ਧੂ ਤੁਰਦੇ ਆ, ਤੁਰਿਆ ਨਹੀਂ ਜਾਂਦਾ, ਕਮਜ਼ੋਰੀ, ਸਵੇਰੇ ਉੱਠਦਿਆਂ ਸਾਰ ਹੀ ਨਾ ਦਲਿੱਦਰ ਜਿਹਾ ਪਿਆ, ਸੁਸਤੀ ਪਈ ਹੁੰਦੀ ਹੈ, ਮਤਲਬ ਸਰੀਰ ਦੀ ਕਮਜ਼ੋਰੀ ਪੂਰੀ ਇਹਨੇ ਦੂਰ ਕਰ ਦੇਣੀ ਆ। ਇਹਦਾ ਕੋਈ ਨੁਕਸਾਨ ਬਿਲਕੁਲ ਕੋਈ ਨਹੀਂ, ਸਾਰਾ ਕੁਝ ਕੁਦਰਤੀ ਤੌਰ ਤੇ ਇਹਦੇ ਵਿੱਚ ਪੈਣਾ। ਪਹਿਲਾਂ ਫੁੱਲ ਮਖਾਣੇ ਪਾਤੇ ਆਪਾਂ, ਉਸ ਤੋਂ ਬਾਅਦ ਆ ਓਟਸ ਓਟਸ ਪਾਉਣ ਲੱਗੇ ਇਹਦੇ ਵਿੱਚ, ਫਿਰ ਆ ਛੋਲੇ, ਤੇ ਉਸ ਤੋਂ ਬਾਅਦ ਆ ਗਏ ਆ ਖਰਬੂਜੇ ਦੇ ਬੀਜ, ਉਸ ਤੋਂ ਬਾਅਦ ਹੋ ਗਏ ਇਹ, ਨਹੀਂ, ਇਹ ਖਰਬੂਜੇ ਦੇ ਬੀਜ ਆ ਆ ਆਹ ਆ ਗਿਆ ਖੀਰੇ ਦੇ ਬੀਜ। ਖੀਰੇ ਦੇ ਬੀਜ ਦਾ ਇਹਦਾ ਹੁੰਦਾ ਫਾਇਦਾ, ਖਾਧਾ ਪੀਤਾ ਹਜਮ ਹੋ ਜਾਂਦਾ ਆ ਤੇ ਸਰੀਰ ਨੂੰ ਠੰਡਕ ਦਿੰਦਾ ਬਹੁਤ ਜ਼ਿਆਦਾ। ਉਸ ਤੋਂ ਬਾਅਦ ਇਹ ਕੱਦੂ ਦੇ ਬੀਜ ਬਹੁਤ ਹੀ ਫਾਇਦੇਮੰਦ ਆ ਬੱਚਿਆਂ ਵਾਸਤੇ ਖਾਸ ਕਰਕੇ, ਇਹਦੇ ਨਾਲ ਹਾਈਟ ਵੱਧਦੀ ਬੱਚਿਆਂ ਦੀ। ਆਹ ਹਦਵਾਣੇ ਦੇ ਬੀਜ ਆ, ਇਹ ਵੀ ਠੰਡੇ ਹੁੰਦੇ ਆ। ਇਹ ਸੌਗੀ, ਇਹਦੇ ਵਿੱਚ ਆਇਰਨ ਹੁੰਦਾ, ਇਹ ਗਰਮ ਹੁੰਦੀ ਆ, ਇਹ ਇਹਦੇ ਵਿੱਚ ਆਇਰਨ ਹੁੰਦਾ ਬਹੁਤ, ਮਤਲਬ ਜ਼ਿਆਦਾ ਨਹੀਂ ਪਾਈ, ਹਿਸਾਬ ਨਾਲ ਪਾਈ ਵਿੱਚ। ਹਾਂਜੀ, ਉਸ ਤੋਂ ਬਾਅਦ ਆ ਗਈ ਹਰੀ ਇਲਾਚੀ ਤੇ ਸੌਂਫ ਦਾ ਪਾਊਡਰ ਆਪ ਸਾਹਮਣੇ ਪਿਸਵਾਇਆ, ਸਾਰਾ ਸਮਾਨ ਆਪ ਲੈ ਕੇ ਆਏ ਵਧੀਆ ਦੁਕਾਨ ਤੋਂ, ਸਾਰਾ ਸਮਾਨ ਏ ਕਲਾਸ ਹੈ ਵਧੀਆ। ਤੇ ਇਹ ਵੀ ਪਾਤਾ ਆਪਾਂ। ਮੇਨ ਚੀਜ਼ ਇਹ ਆ ਸ਼ੱਕਰ ਦੀ ਚਹਿਣੀ ਬਣਾਈ ਆਪਾਂ, ਸ਼ੱਕਰ ਦੀ ਚਹਿਣੀ ਆਪਾਂ ਇਹਦੇ ਉੱਤੇ ਪਾ ਦੇਣੀ ਆ ਇਦਾਂ ਕਰਕੇ, ਮਤਲਬ ਕਿ ਇਹਦਾ ਟੇਸਟ ਵਧੀਆ ਬਣ ਜਾਊਗਾ ਨਾ, ਮਿੱਠਾ ਜਿਹਾ ਕੰਮ। ਇਹਦੇ ਬਹੁਤ ਜ਼ਿਆਦਾ ਫਾਇਦੇ ਆ, ਤੁਹਾਨੂੰ ਦੱਸ ਹੀ ਦਿੱਤਾ। ਤੇ ਆਪਾਂ ਇਹਨੂੰ ਬਣਾ ਕੇ ਲੱਗੇ ਹਾਂ ਹੁਣ, ਇਹਨੂੰ ਐ ਮਿਕਸ ਕਰ ਲੈਣਾ ਫਿਰ ਸਾਰਾ। ਜੇ ਤੁਸੀਂ ਵੀ ਬਣਵਾਉਣਾ ਨਾ, ਮੰਨ ਲਓ ਤੁਸੀਂ ਵੀ ਜੇ ਆਪ ਨਹੀਂ ਬਣਾ ਸਕਦੇ ਤਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ, ਤੁਹਾਨੂੰ ਅਸੀਂ ਬਣਾ ਕੇ ਦੇ ਦਾਂਗੇ। ਤੁਸੀਂ ਅੰਮ੍ਰਿਤਸਰ ਤੋਂ ਆ ਕੇ ਜਦੋਂ ਮਰਜ਼ੀ ਲੈ ਲਿਓ, ਠੀਕ ਹੈ। ਵਧੀਆ ਤਰੀਕੇ ਨਾਲ, ਸਾਫ ਸੁਥਰੇ ਤਰੀਕੇ ਨਾਲ ਤੇ ਪੂਰਾ ਦਿਲੋਂ ਤਨੋਂ ਮਨੋਂ ਬਣਾ ਕੇ ਦੇਵਾਂਗੇ ਪੂਰਾ, ਨਾਲ ਰੱਬ ਦਾ ਨਾਂ, ਨਾਲੇ ਬਾਣੀ ਤੇ ਸਾਰਾ ਕੁਝ ਹੀ ਬੜੇ ਵਧੀਆ ਤਰੀਕੇ ਨਾਲ ਇਹਨੂੰ ਬਣਾਓ। ਬੜੇ ਬਹੁਤ ਹੀ ਫਾਇਦੇ ਵਾਲੀ ਚੀਜ਼, ਬਹੁਤ ਜ਼ਿਆਦਾ ਬੱਚਿਆਂ ਵਾਸਤੇ ਖਾਸ ਕਰਕੇ, ਬਹੁਤ ਜ਼ਿਆਦਾ ਸਿਆਣਿਆਂ ਵਾਸਤੇ ਵੀ ਜਿਨ੍ਹਾਂ ਦਾ ਸਰੀਰ ਟੁੱਟ ਭੱਜ ਹੁੰਦੀ ਆ, ਕਮਜ਼ੋਰੀ ਮਹਿਸੂਸ ਕਰਦੇ ਆ। ਤੇ ਇਹਨੂੰ ਹੁਣ ਮਿਕਸ ਕਰਕੇ ਅਸੀਂ ਰੱਖ ਦੇਣਾ ਆ, ਫਿਰ ਇਹਨੇ ਮਤਲਬ ਜੰਮ ਜਿਹਾ ਜਾਣਾ ਥੋੜ੍ਹਾ ਜਿਹਾ। ਇਹਦੇ ਵਿੱਚ ਜਿਹੜੀ ਚਹਿਣੀ ਹੈ ਨਾ ਸ਼ੱਕਰ ਦੀ, ਮਿਕਸ ਹੋ ਜੂ। ਖੰਡ ਦੀ ਚਹਿਣੀ ਨਹੀਂ ਪਾਉਣੀ, ਖੰਡ ਗੰਦੀ ਹੁੰਦੀ, ਇਹਦੇ ਵਿੱਚ ਕੈਮੀਕਲ ਪਾਏ ਹੁੰਦੇ ਆ। ਆਪਾਂ ਸ਼ੱਕਰ ਦੀ ਚਹਿਣੀ ਪਾਉਣੀ ਹੈ ਬਣਾ ਕੇ, ਠੀਕ ਹੈ ਜੀ। ਇਦਾਂ ਹੁਣ ਇਹ ਤਿਆਰ ਹੋ ਜਾਣਾ, ਇਹਨੂੰ ਪੰਜ ਸੱਤ ਮਿੰਟ ਅਸੀਂ ਹਿਲਾਈ ਜਾਣਾ ਹੈ ਕਰਕੇ, ਠੀਕ ਹੈ। ਧੰਨਵਾਦ, ਸ਼ੁਕਰੀਆ। ਜੇ ਤੁਸੀਂ ਬਣਵਾਉਣਾ ਹੋਵੇ, ਤੁਸੀਂ ਮੈਨੂੰ ਮੈਸੇਜ ਕਰ ਦਿਓ, ਅਸੀਂ ਬੜੇ ਵਧੀਆ ਤਰੀਕੇ ਨਾਲ, ਸਾਫ਼ ਸੁਥਰੇ ਤਰੀਕੇ ਨਾਲ ਬਣਾ ਕੇ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਕੋਲ ਪਹੁੰਚਾ ਦਾਂਗੇ ਘਰ, ਠੀਕ ਹੈ ਜੀ। ਧੰਨਵਾਦ, ਸ਼ੁਕਰੀਆ ਜੀ।